है, ये इनके हस्बैंड है। ये ब्रदर नहीं है मेरे।
ਯਾਰ ਹੁਣੀ ਵੀ ਓਕੇ ਹੋਏ ਪਏ ਆ। ਤੂੰ ਓਕੇ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਕਹਿੰਦੇ karanjagpreet ਦੀ ਭੈਣ tanu da viah ਤੇ ਵਿਆਹ 'ਚ ਡੀਜੇ ਤੋਂ ਵੱਧ ਕੈਮਰੇ ਚੱਲ ਰਹੇ ਆ। ਪਹਿਲਾਂ ਲੋਕ ਵਿਆਹਾਂ ਤੇ ਖਾਣ ਪੀਣ ਆਉਂਦੇ ਸੀ, ਨੱਚਣ ਗਾਉਣ ਆਉਂਦੇ ਸੀ, ਪਰ ਹੁਣ ਲੱਗਦਾ ਵਿਆਹ ਨਹੀਂ, YouTube documentary ਬਣ ਰਹੀ ਆ। ਚਾਰੇ ਪਾਸੇ ਕੈਮਰੇ ਹੀ ਕੈਮਰੇ। ਆਓ ਵੇਖੀਏ ਫਿਰ ਇਹ ਵਿਆਹ ਹੋ ਰਿਹਾ ਕਿ YouTube ਦਾ ਨੈਕਸਟ ਵਾਇਰਲ ਐਪੀਸੋਡ ਆ।
ਜੀ ਕੀ ਹਾਲ ਚਾਲ ਦੋਸਤੋ? ਲੋ ਮਿੱਤਰੋ, ਕੀ
ਮੰਮੀ ਨੇ ਜਾਣਾ ਨਾਲ, ਮੰਮੀ ਕਹਿੰਦੀ ਰੋਟੀ ਪਕਾਉਣੀ ਮੈਂ।
ਮੰਮੀ ਨੇ ਜਾਣਾ?
ਤੂੰ ਜਾਣਾ ਮੰਮੀ?
ਹਾਂ, ਤੇ ਬਲੌਗ ਦੀ ਸ਼ੁਰੂਆਤ ਕਰਤੀ।
ਲੋਕੀ ਕਹਿੰਦੇ ਆ ਕਿ ਸਸਤੇ ਨਸ਼ੇ ਖਤਰਨਾਕ ਹੁੰਦੇ ਆ ਤੇ ਇਹ ਬੰਦਾ ਉਸ ਚੀਜ਼ ਦਾ ਲਾਈਵ ਡੈਮੋ ਦੇ ਰਿਹਾ। ਇਹਦੇ ਮੂੰਹ 'ਚ ਵਰਡਸ ਤਾਂ ਹੈਗੇ ਆ, ਪਰ ਬਾਹਰ ਆਉਣ ਦਾ ਰਸਤਾ ਭੁੱਲ ਗਏ।
ਤੂੰ ਰਾਤ ਨੂੰ ਹੀ ਪਾਣਾ ਕਮੀਜ਼।
ਪਹਿਲੇ ਤੇ ਮਹਿਤਾਬ ਨੂੰ ਦਵਾ ਕੇ ਲਈਏ ਦਵਾਈ ਤੇ ਥੋੜਾ ਡੈਪਰ ਰੈਸ਼ਿਸ਼ ਹੋ ਗਏ ਸੀ।
ਕਹਿੰਦੀ ਆਣ ਕੇ ਕਰ ਦਿੰਦੀ।
ਆ ਕੇ ਦਵਾਈ ਦਵਾ ਕੇ ਲਿਆਈਏ ਤੇ ਫਿਰ ਆ ਕੇ ਗੱਲਾਂ ਕਰਦੇ ਹਾਂ।
ਦੇਖ ਲੋ ਹਾਲ, ਇਹਦੀ ਜੀਭ ਵੀ ਕਹਿ ਰਹੀ ਆ ਵੀ ਭਰਾਵਾ ਹੁਣ ਮੈਂ ਤੇਰੇ ਕੰਮ ਨਹੀਂ ਆ ਸਕਦੀ। ਜੇ ਕਿਸੇ ਨੂੰ ਸਮਝ ਲੱਗੀ ਕਿ ਮਹਿਤਾਬ ਨੂੰ ਕਾਹਦੀ ਦਵਾਈ ਦਵਾ ਕੇ ਲਿਆਉਣੀ ਆ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇਹਦੀ ਜੀਭ ਫਲਾਈਟ ਮੋਡ 'ਚ ਚੱਲ ਗਈ ਆ ਤੇ ਮੂੰਹ 'ਚੋਂ ਕੁਝ ਵੀ ਬਾਹਰ ਆਉਣ ਦੀ ਥਾਂ ਤੇ ਵਾਪਸ ਹੀ ਜਾ ਰਿਹਾ।
ਵੀ ਮਿੱਤਰ ਕਹਿੰਦੇ ਧੁੱਪ ਧੁੱਪ ਤੇ ਪੂਰੀ ਫੁੱਲ ਤੇ ਇੱਧਰ ਯਾਰ ਹੁਣੀ ਵੀ ਓਕੇ ਹੋਏ ਪਏ ਆ। ਤੂੰ ਓਕੇ ਆ?
ਭਰਾਵਾ ਓਕੇ ਤਾਂ ਗੂਗਲ ਦੀ ਈਮੇਲ ਸਰਵਿਸ ਵੀ ਰਹਿੰਦੀ ਆ, ਪਰ ਕਈ ਵਾਰੀ ਕ੍ਰੈਸ਼ ਹੋ ਜਾਂਦੀ ਆ। ਤੈਨੂੰ ਦੇਖ ਕੇ ਤਾਂ ਐਵੇਂ ਲੱਗਦਾ ਜਿਵੇਂ ਵਿੰਡੋਜ਼ 98 'ਚ GTA 6 ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇਂ, ਪੂਰਾ ਲੋਡਿੰਗ ਤੇ ਲੱਗਿਆ ਪਿਆ।
ਵਾਲੇ ਸੋਹਣਾ ਹੋਈ ਜਾਂਦਾ। ਪਤੰਦਰਾ ਕੀ ਲਾਉਣਾ ਤੈਨੂੰ ਪਤਾ ਹੀ ਆ ਬਾਬੇ, ਫੇਅਰ ਐਂਡ ਲਵਲੀ ਲਾਈਦੀ ਆ।
ਫੇਰ ਲਵਲੀ
ਕਾਸ਼ ਫੇਅਰ ਐਂਡ ਲਵਲੀ ਲਾ ਕੇ ਤੇਰੇ ਮੂੰਹ ਦੇ ਨਾਲ ਨਾਲ ਤੇਰੀ ਦਿਮਾਗੀ ਹਾਲਤ ਵੀ ਚਮਕ ਜਾਂਦੀ। ਬਾਕੀ ਤੈਨੂੰ ਤੂੰ ਹੀ ਸੋਹਣਾ ਲੱਗ ਰਿਹਾ, ਕਿਉਂਕਿ ਸੋਹਣੇ ਵਾਲਾ ਫਿਲਟਰ ਸਿਰਫ ਨਸ਼ੇ ਦੀਆਂ ਅੱਖਾਂ 'ਚ ਹੀ ਚੱਲ ਰਿਹਾ। ਤੈਨੂੰ ਤਾਂ ਅੱਜ ਸਾਰੀ ਦੁਨੀਆ ਸੋਹਣੀ ਲੱਗਦੀ ਹੋਣੀ ਆ। ਬਾਕੀ ਇਹਦੇ ਵੱਲੋਂ ਸੁਣ ਕੇ ਤਾਂ ਫੇਅਰ ਐਂਡ ਲਵਲੀ ਵਾਲਿਆਂ ਨੂੰ ਵੀ ਸ਼ੌਕ ਲੱਗ ਗਿਆ ਹੋਣਾ।
ਯਾਰ ਗੱਡੀ ਖੜੀ ਕਰ, ਆਪਾਂ 10 ਮਿੰਟ ਜਾ ਕੇ ਆਉਣਾ।
ਕਿੱਥੇ?
ਉਹ ਪਰਲੀ ਸਾਈਡ ਜਾ ਕੇ ਆਉਣਾ, ਮਾੜਾ ਮੂਤ ਮਾਤ ਕਰਕੇ ਆਈਏ ਯਾਰ।
गवा अनपढ़ है क्या? पागल है? कैसी बातें कर रहा भाई?
ਜਿਹੜੀਆਂ ਮਹਾਨ ਹਸਤੀਆਂ ਇਹਨਾਂ ਦੀਆਂ ਫੈਨ ਆ, ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ। ਭਰਾਵਾ, ਵਲੌਗ 'ਚ ਕੰਟੈਂਟ ਦੇਈਦਾ ਹੁੰਦਾ ਤੇ ਇਹ ਇੱਥੇ ਲਾਈਵ ਬਲੈਡਰ ਦੀ ਅਪਡੇਟ ਦੇ ਰਿਹਾ। ਇਹਨਾਂ ਨੂੰ ਇੰਨੀ ਵੀ ਸੈਂਸ ਹੈ ਨਹੀਂ ਵੀ ਅਸੀਂ ਕੀ ਅਪਲੋਡ ਕਰਨਾ ਤੇ ਕੀ ਨਹੀਂ। ਵੀ ਜੇ ਤੇਰੇ ਤੋਂ ਐਟ ਅ ਟਾਈਮ ਕੈਮਰਾ ਨਹੀਂ ਬੰਦ ਹੁੰਦਾ ਸੀ ਤਾਂ ਤੂੰ ਬਾਅਦ ਵਿੱਚ ਐਡੀਟਿੰਗ ਕਰ ਲੈਂਦਾ।
ਘੈਂਟ ਓਕੇ ਰਿਪੋਰਟਾਂ ਫੁੱਲ ਮਾੜਾ ਜਿਹਾ ਪਿਆਰ ਸਪੋਰਟ ਇੱਦਾਂ ਹੀ ਰੱਖਿਓ ਬਣਾ ਕੇ। ਤੁਹਾਡੇ ਭਰਾ ਨੇ ਤੁਹਾਡੇ ਸਿਰ ਤੇ ਇੱਕ ਚੀਜ਼ ਲੈਣੀ ਆ, ਜੇ ਉਦਣ ਉਹ ਮਿਲ ਗਈ ਉਦਣ ਆਪਾਂ ਤੁਹਾਨੂੰ ਸਾਰਿਆਂ ਨੂੰ ਗਿਫਟ ਦੇਵਾਂਗੇ।
ਜੇ ਤੂੰ ਸਾਡੇ ਸਿਰੋਂ ਕੁਝ ਲੈਣਾ ਨਾ, ਪਹਿਲਾਂ ਆਪਣੇ ਸਿਰ ਨੂੰ ਅਪਡੇਟ ਕਰ। ਇਹਦੇ 'ਚ ਚੰਗੇ ਆਈਡੀਆਜ਼, ਚੰਗੀਆਂ ਗੱਲਾਂ ਤੇ ਚੰਗੇ ਚੇਂਜਸ ਲੈ ਕੇ ਆ।
ਮੈਂ ਕਹਿੰਦਾ ਜੇ ਇਸ ਬਲੌਗ, ਓਏ ਓਏ ਇੱਕ ਮਿੰਟ ਗਾਣਾ ਬੰਦ ਕਰੀ, ਜੇ ਇਸ ਬਲੌਗ ਦੇ ਵਿੱਚ 200 ਤੋਂ ਉੱਤੇ ਕਮੈਂਟ ਹੋ ਗਿਆ ਤੇ ਮੈਂ ਕਹਿੰਦਾ ਜਿਹਦਾ ਸਭ ਤੋਂ ਪਹਿਲਾਂ ਕਮੈਂਟ ਹੋਊਗਾ ਪਹਿਲਾਂ ਫਸਟ, ਜਿਹਦਾ ਫੈਨ ਫੁੱਲ ਘੈਂਟ ਕਮੈਂਟ ਹੋਊਗਾ, ਜਿਹੜਾ ਜ਼ਿਆਦਾ ਕਮੈਂਟ ਕਰੂਗਾ ਉਹਨੂੰ ਮੈਂ ਫੋਲੋ ਕਰੂੰਗਾ ਤੇ ਮੈਂ ਇੱਕ ਫੋਨ ਲੈ ਕੇ ਦਊਂਗਾ, ਇੱਕ ਫੋਨ ਲੈ ਕੇ ਦਊਂਗਾ।
ਜਿਹਦਾ ਸਭ ਤੋਂ ਵਧੀਆ ਕਮੈਂਟ ਹੋਊਗਾ ਨਾ, ਉਹਨੂੰ ਮੈਂ ਫੋਲੋ ਕਰੂੰਗਾ। ਕਮਾਲ ਹੋਈ ਪਈ ਆ, ਕਿੰਨਾ ਵੱਡਾ ਸੈਲੀਬ੍ਰਿਟੀ ਸਮਝਦਾ ਆਪਦੇ ਆਪ ਨੂੰ। ਤੇਰੇ ਫੋਲੋ ਕਰਨ ਨਾਲ ਕਿਸੇ ਨੂੰ ਕੀ ਫਾਇਦਾ ਹੋ ਜੂ? ਤੇ ਰਹੀ ਗੱਲ ਫੋਨ ਦੀ, ਤੇਰੇ ਵਰਗਾ ਵਲੌਗਰ ਗਿਵਵੇ ਦੀ ਅਨਾਉਂਸਮੈਂਟ ਕਰਕੇ ਆਪ ਮੁੜ ਕੇ ਗਾਇਬ ਹੋ ਜਾਂਦਾ। ਪਹਿਲਾਂ ਤੂੰ ਆਪਣੇ ਆਪ ਨੂੰ ਦਿਮਾਗ ਗਿਫਟ ਕਰ ਲਾ, ਬਾਕੀਆਂ ਨੂੰ ਗਿਵਵੇ ਫੇਰ ਦੇ ਲਈ।
बात तो सही है।
ਬਾਕੀ ਹੋਰ ਕੁਝ ਨਹੀਂ, ਇਹਨੂੰ ਇਹ ਆ ਕਿ ਵਿਆਹ ਵਾਲੇ ਵਲੌਗਸ ਵਾਇਰਲ ਚਲੇ ਜਾਣ, ਪਰ ਤੈਨੂੰ ਪਤਾ ਇਦਾਂ ਹੋਣਾ ਨਹੀਂ, ਕਿਉਂਕਿ ਸਾਰਾ ਲਾਹਾ ਤਾਂ ਸੰਦੀਪ ਨੇ ਖੱਟ ਲਿਆ ਤੇ ਵਲੌਗ ਪਾਉਣ ਤੋਂ ਪਹਿਲਾਂ ਹੀ ਸਾਰੀ ਅਪਡੇਟ ਆਪਦੇ ਚੈਨਲ ਤੇ ਦੇ ਦਿੰਦਾ। ਬਾਕੀ ਕੋਈ ਪਤਾ ਨਹੀਂ, ਇਹਨਾਂ ਦਾ ਵੀ ਰੌਲਾ ਪੈ ਜੇ ਵਿਆਹ ਤੋਂ ਬਾਅਦ ਵਿਊਜ਼ ਪਿੱਛੇ, ਜਿਵੇਂ ਮੈਕੂ ਢਿੱਲੋਂ ਤੇ ਗੁਰਜਸ ਕਪਲ ਦਾ ਪਿਆ ਸੀ।
ਚਾਰੇ ਪਾਸੇ ਫੋਨ ਹੀ ਫੋਨ ਹੋਏ ਪਏ ਗਾਇਸ, ਕਵਰ ਕਰਕੇ ਵੀਡੀਓ ਖਰਾਬ ਆਉਂਦੀ।
ਪਰ ਮੇਰਾ ਫੋਨ ਹੈ ਨਹੀਂ, ਮੇਰਾ ਫੋਨ ਦੁਕਾਨ ਤੇ ਪਿਆ ਬਸ।
ਤੇਰਾ ਫੋਨ ਤੇਰਾ ਫੋਨ ਦੁਕਾਨ ਤੇ ਕੀ ਕਰਦਾ?
ਦੁਕਾਨ ਤੇ ਪਿਆ।
ਉਹ ਮਾਸੜ ਬਣਾਉਂਦਾ ਜਾ ਦੱਸ ਹੁਣ।
ਇਹ ਵਿਆਹ ਕੇ ਵਲੌਗਰਾਂ ਦੀ ਪ੍ਰੈਸ ਕਾਨਫਰੰਸ, ਚਾਰੇ ਪਾਸੇ ਵਲੌਗ ਹੀ ਸ਼ੂਟ ਹੋ ਰਹੇ ਆ। ਲੱਗਦਾ ਜਾਗੋ ਤੇ ਜਾਗੋ ਤੋਂ ਵੱਧ ਕੈਮਰਾ ਫਲੈਸ਼ਸ ਹੀ ਚਮਕਣਗੀਆਂ। ਕਹਿੰਦੇ ਵਿਆਹ ਤੇ ਪੂਰਾ ਕਾਲੋ ਗਰੁੱਪ ਇਕੱਠਾ ਹੋਇਆ ਤੇ ਵੱਟ ਕੱਢੇ ਪਏ ਆ ਵਲੌਗਾਂ ਵਾਲੇ।
ਤੂੰ ਕੀ ਕਰਦੀ ਆ? ਮਾਸੜ ਦੇ ਮਾਮੇ ਦੀ ਫੋਟੋ।
ਮੇਬੀ ਹੁਣ ਚੂੜਾ ਪਵਾਈ ਦੀ ਰਸਮ ਹੋਣੀ ਆ ਤੇ ਸ਼ਾਇਦ ਇਹਨਾਂ ਦੇ ਮਾਮਾ ਜੀ ਹੈ ਨਹੀਂ, ਤਾਂ ਉਹਨਾਂ ਦੀ ਪ੍ਰੈਜ਼ੈਂਸ ਫੀਲ ਕਰਨ ਲਈ ਤਸਵੀਰ ਰੱਖ ਰਹੇ ਆ ਕੋਲ।
ਉਹ ਸੰਦੀਪ ਗੱਲ ਸੁਣ ਉਰੇ ਆ। 1 ਮਿੰਟ।
karanjagpreet ਨੇ ਬੁਲਾਇਆ ਤੇ ਇਹਨਾਂ ਨੂੰ ਕੰਮ ਕਰਵਾਉਣ ਵਾਸਤੇ ਸੀ, ਸਾਡੇ ਨਾਲ ਹੱਥ ਵਟਾਉਣਗੇ। ਤੇ ਇਹਨਾਂ ਨੂੰ ਜਦੋਂ ਵੇਖ ਲਓ ਅੰਦਰ ਵਲੌਗ ਬਣਾਉਣ ਲੱਗੇ ਪਏ ਹੁੰਦੇ ਆ। ਵਾਕਈ ਵਲੌਗਰਾਂ ਨੂੰ ਸਿਰਫ ਆਪਣੇ ਨਾਲ ਮਤਲਬ ਹੁੰਦਾ। ਸਾਰਿਆਂ 'ਚ ਰੇਸ ਲੱਗੀ ਹੋਈ ਆ ਵੀ ਮੈਂ ਪਹਿਲਾਂ ਵਲੌਗ ਅਪਲੋਡ ਕਰਨਾ, ਮੇਰੇ ਵਲੌਗ ਤੇ ਜ਼ਿਆਦਾ ਵਿਊਜ਼ ਹੋਣੇ ਚਾਹੀਦੇ ਆ।
ਦੁਬਾਰਾ ਕਰੋ।
ਮੈਂ ਠੀਕ, ਤੁਸੀਂ ਦੱਸੋ?
ਤੁਸੀਂ ਵੀ ਠੀਕ ਆ? ਓਕੇ ਰਿਪੋਰਟਾਂ। ਉਹ ਆ ਜਾ ਬਾਲ।
ये मेरा ब्रदर है, ये हमारा ब्रदर है, ये हमारे ब्रदर है और ये भी हमारे ब्रदर है, ये इनके हस्बैंड है। ये ब्रदर नहीं है मेरे।
ਇਹ ਵੀ ਬ੍ਰਦਰ ਹੀ ਆ ਜਾ, ਆ ਜਾ ਹੁਣ ਬ੍ਰਦਰ ਕਹਿ ਤਾ ਤੈਨੂੰ।
ये मेरी भाभी है, सबसे प्यारी है। ये सब
ਤੇ ਆਏ ਤਾਂ ਸੀ ਇੱਥੇ ਮਦਦ ਕਰਨ, ਪਰ ਵਧਾ ਫਾਲੋਅਰਸ ਰਹੇ ਆ। ਹੈ ਕੋਈ ਹਾਲ ਵੀ ਤੁਸੀਂ ਇੱਥੇ ਵਿਆਹ ਇੰਜੋਏ ਕਰਨ ਆਏ ਹੋ, ਵਿਆਹ ਇੰਜੋਏ ਕਰੋ। ਲਾ ਕੇ ਟਿੱਕੇ ਸੁਰਖੀਆਂ ਖੋਲ ਲਏ ਕੈਮਰੇ।
ਚਲੋ ਹੱਥ ਪਾਸਾ ਲੱਦ ਰੇ।
ਕਰ ਲੋ ਚੈੱਕ ਦੇਸੀ ਸਵੈਗਰਸ, ਬਜਟ ਵਾਲੇ ਦਲਜੀਤ ਦੋਸਾਂਝ, ਗੋਟ ਦੀ ਜਗ੍ਹਾ ਬੋਟ ਹੀ ਲੱਗ ਰਹੇ ਆ।
है, ये इनके हस्बैंड है। ये ब्रदर नहीं है मेरे।
ਇਹ ਵੀ ਬ੍ਰਦਰ ਹੀ ਆ ਜਾ, ਆ ਜਾ ਹੁਣ ਬ੍ਰਦਰ ਕਹਿ ਤਾ ਤੈਨੂੰ।
ਹਾਸਾ ਆਇਆ ਕਿਸੇ ਨੂੰ ਇਹਦੀ ਗੱਲ ਸੁਣ ਕੇ? ਤੁਰ ਫਿੱਟੇ ਮੂੰਹ ਤੇਰੇ। ਆਡੀਅੰਸ ਤਾਂ ਪਹਿਲਾਂ ਹੀ ਕਨਫਿਊਜ਼ਡ ਆ ਕਿ ਤੁਹਾਡੇ ਦੋਵਾਂ ਚੋਂ ਹਸਬੈਂਡ ਕੌਣ ਆ, ਕਿਉਂਕਿ ਬੋਲੀ ਤੁਹਾਡੇ ਦੋਵਾਂ ਦੀ ਇੱਕੋ ਜਿਹੀ ਆ। ਤੇ ਹੁਣ ਆਹ ਨਵੀਂ ਸਟੇਟਮੈਂਟ ਦੇ ਦੇ, ਪਤੀ ਦੀ ਥਾਂ ਤੇ ਹੁਣ ਉਹਨੂੰ ਰੱਖੜੀ ਦਾ ਕੈਂਡੀਡੇਟ ਬਣਾ ਲਾ। ਵੀ ਦੱਸ, ਇਸ ਚੀਜ਼ 'ਚ ਵੀ ਕੋਈ ਸਫਾਈ ਦੇਣ ਦੀ ਲੋੜ ਸੀ ਤੈਨੂੰ?
ਹੁਣ ਆਹ ਵਾਲਾ ਨਾ ਦੇਖ ਕੇ ਪਾਇਓ, ਖੁੱਲਾ ਵਾਲਾ ਪਾਸਾ ਕਿਹੜਾ ਆ? ਹਾਂ, ਖੁੱਲਾ ਵਾਲਾ ਪਾਸਾ ਦੇਖ ਕੇ ਪਾਇਓ। ਹਾਂ, ਕਿਹੜੇ ਪਾਸੇ ਆ?
ਗਾਇਜ਼, ਇੱਥੇ ਹਨਾ ਕੋਈ ਸਮਝ ਨਹੀਂ ਆਈ। ਚਲੋ ਇਹ ਤਾਂ ਪਤਾ ਚੱਲ ਗਿਆ ਕਿ ਉਹਦੇ ਮਾਮਾ ਜੀ ਦੀ ਡੈਥ ਹੋਈ ਆ, ਤਾਂ ਫਿਰ ਉਸ ਤੋਂ ਬਾਅਦ ਚੂੜਾ ਖੁਦ ਹੀ ਪਾ ਲੈਂਦੇ ਹੁੰਦੇ ਆ। ਜੇ ਕਿਸੇ ਨੂੰ ਪਤਾ ਤਾਂ ਕਮੈਂਟ ਕਰਕੇ ਪਲੀਜ਼ ਕਲੀਅਰ ਜ਼ਰੂਰ ਕਰਿਓ, ਕਿਉਂਕਿ ਮੈਨੂੰ ਵੀ ਇਸ ਚੀਜ਼ ਦੀ ਕੋਈ ਨੌਲੇਜ ਨਹੀਂ ਹੈਗੀ। ਲਓ ਜੀ, ਹੋ ਗਈਆਂ ਤਿਆਰ ਘੱਗਰੇ ਪਾ ਕੇ, ਹੁਣ ਲਾਉਣਗੀਆਂ ਰੌਣਕਾਂ।
अभी मजा आएगा ना भिड़ू।
ਇਹ ਤਿੰਨੇ ਚਾਰੇ ਕਪਲ ਵਲੌਗਰਸ ਨੇ ਨਾ 2 ਦਿਨ ਪਹਿਲਾਂ ਦਾ ਹੀ ਡੇਰਾ ਲਾਇਆ ਹੋਇਆ ਇਹਨਾਂ ਦੇ ਘਰੇ। ਤੇ ਹਰ ਇੱਕ ਵਲੌਗ ਦੇ ਵਿੱਚ ਮੈਂ ਇਹੀ ਸੁਣਿਆ ਕਰਨ ਨੂੰ ਕਹਿੰਦੇ ਆ ਕਿ ਮੇਰੇ ਨਾਲ ਕੋਈ ਕੰਮ ਕਰਵਾ ਦਿਓ, ਫੇਰ ਵਿਚਾਰਾ ਅੰਦਰ ਜਾਂਦਾ, ਫੇਰ ਉਹਨਾਂ ਨੂੰ ਕਹਿੰਦਾ ਕਿ ਕੋਈ ਕੰਮ ਕਰਵਾ ਦਿਓ, ਪਰ ਇਹ ਨਹੀਂ ਵਲੌਗ ਚੋਂ ਬਾਹਰ ਨਿਕਲੇ। ਤੇ ਆ ਸ਼ਤਰਮੁਰਗ ਜੇ ਨੇ ਜਮਾ ਹੀ ਨਹੀਂ ਕੁਛ ਕੀਤਾ, ਇਹਨੇ ਬਸ ਆਪਦੇ ਕੰਟੈਂਟ ਕੱਢਣ ਵੱਲ ਧਿਆਨ ਦਿੱਤਾ ਤੇ ਨਾ ਇਹਨਾਂ ਦੀਆਂ ਘਰ ਵਾਲੀਆਂ ਨੇ ਚੁਟਕੀ ਦੀ ਹੈਲਪ ਕੀਤੀ। ਤੇ ਹੁਣ ਨੱਚਣ 'ਚ ਸਭ ਤੋਂ ਮੂਹਰੇ, ਪਰ ਇਹਨਾਂ ਨੂੰ ਪਤਾ ਨਾ ਇੱਥੋਂ ਹੀ ਤਾਂ ਕੰਟੈਂਟ ਨਿਕਲਣਾ, ਇੱਥੋਂ ਹੀ ਤਾਂ ਵਿਊ ਆਉਣੇ ਆ।
ਸਾਰਿਆਂ ਚ ਨਾ ਅੱਧੀ ਅੱਧੀ ਗਲਾਸੀ।
ਇਹਦੇ ਵਿੱਚ ਕੀ ਕੋਕ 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 ਪਾਉਣੇ?
ਚਲੋ ਕੋਈ ਗੱਲ ਨਹੀਂ, ਕੋਕ ਹੁਣ ਪੈਣ ਲੱਗਿਆ ਗਲਾਸੀਆਂ 'ਚ। ਇਹਦਾ ਮਤਲਬ ਇਹ ਸਾਰਿਆਂ ਨੂੰ ਪਿਲਾਇਆ ਜਾਏਗਾ। ਅੱਛਾ।
ਬ੍ਰੇਕਿੰਗ ਨਿਊਜ਼, ਕੋਕ ਪੈਣ ਲੱਗਾ ਗਲਾਸੀਆਂ 'ਚ। ਦੱਸਦਾ ਤਾਂ ਆਇਆ ਜਿਵੇਂ ਨਾਸਾ ਨੇ ਨਵਾਂ ਗ੍ਰਹਿ ਲੱਭ ਲਿਆ ਹੋਵੇ। ਇਹਨਾਂ ਦਾ ਵਸ ਚੱਲੇ ਤਾਂ ਗਲਾਸ 'ਚ ਪਾਣੀ ਪਾਉਣ ਦਾ ਵੀ ਵਲੌਗ ਬਣਾ ਲਿਆ ਕਰਨ। ਅੱਜ ਦੀ ਲੀਵਰ ਬ੍ਰੇਕਿੰਗ ਨਿਊਜ਼, ਹੁਣ ਪੈਣ ਲੱਗਾ ਗਲਾਸ 'ਚ ਪਾਣੀ। ਇਹ ਤੁਹਾਡੇ ਸਿਰ 'ਚ ਪੈਣ ਲੱਗੀ ਸੱਤਾਂ ਚੁੱਲ੍ਹਿਆਂ ਦੀ ਸਵਾਹ।
ਜਾਗੋ ਹੁਣ ਇੱਧਰ ਆਏਗੀ, ਆਪਾਂ ਇੱਥੇ ਵੇਟ ਕਰਦੇ ਪਏ ਆ। ਲੈ ਆਈ ਮਿੱਤਰੋ, ਆਉਣ ਵਾਲੀ ਆ।
ਭਰਾਵਾ, ਜਾਗੋ ਆਉਣੀ ਆ ਕਿ YouTube ਦਾ ਸੰਗਰਾਂਦ? ਕੈਮਰਾ ਬੰਦ ਕਰਕੇ ਤੂੰ ਵੀ ਨੱਚ ਲਾ 2 ਮਿੰਟ। ਇਹਦੀ ਤਾਂ ਉਹ ਗੱਲ ਆ, ਜਾਗੋ ਲਈ ਆਇਆ ਪਰ ਕੈਮਰਾ ਧੋਣੀ ਲਾਇਆ।
ਕੋਈ ਗੱਲ ਨਹੀਂ।
ਮੇਰੀ ਕੁੜੀ ਨੂੰ ਫੜੋ, ਮੇਰੀ ਕੁੜੀ ਨੂੰ ਵਲੌਗ ਚ ਲਿਆਓ। ਅਸੀਂ ਵੀ ਆਣਾ ਹੀ, ਸਾਨੂੰ ਵੀ ਲਿਆਏ ਸੀ, ਮੈਂ ਬਸ ਸੋਹਣਾ ਹੁਣ।
ਅੱਛਾ ਅੱਛਾ, ਓਕੇ ਦੀ ਜ਼ਰੂਰ ਹੈ।
ਕਾਕੇ ਨੂੰ ਵੀ ਲੈ ਕੇ ਆਓ। ਕਾਕਾ ਲਿਆਓ ਬਈ, ਮੈਂ ਹੀ ਨਹੀਂ ਆਉਣਾ ਵੀ ਸਾਡਾ ਕਾਕਾ ਲੈ ਆਓ ਬਸ।
ਕਾਕੇ।
ਉਹ ਭੈਣੋ, ਤੁਸੀਂ ਹਜੇ ਫਿਰ ਇਹਨਾਂ ਦੇ ਰੋਸਟ ਨਹੀਂ ਵੇਖੇ, ਕਿਤੇ ਇਹਨਾਂ ਦੇ ਨਾਲ ਨਾਲ ਤੁਸੀਂ ਵੀ ਫੇਮਸ ਹੋ ਜਾਓ। ਇਹਨਾਂ ਨੂੰ ਉਹੀ ਲੋਕ ਕਹਿੰਦੇ ਆ ਕਿ ਅਸੀਂ ਤੁਹਾਡੀ ਵੀਡੀਓ ਚ ਆਉਣਾ, ਜਿਨ੍ਹਾਂ ਨੂੰ ਇਹਨਾਂ ਦਾ ਪਤਾ ਨਹੀਂ ਹੁੰਦਾ। ਜੇ ਇੱਕ ਵਾਰ ਰੋਸਟ ਵੇਖਣ ਲੱਗ ਗਏ ਨਾ, ਕੰਨਾਂ ਨੂੰ ਹੱਥ ਲਾਉਣਗੇ ਵੀ ਭਰਾਵਾ ਜੋ ਹੋ ਜੇ ਅਸੀਂ ਤੇਰੀ ਵੀਡੀਓ 'ਚ ਨਹੀਂ ਆ ਸਕਦੇ।
ਹੈਲੋ ਗੈਸ, ਗੈਸ यहाँ पर बोलो ਨਾ।
ਹੈਲੋ ਗਾਇਸ,
ਓਏ ਓਏ ਓਏ, ਕਿਹੜੀ ਰੇੜੀ?
ਚੁਟਕੀ ਵੇਖੋ ਤੁਸੀਂ, ਆਉਂਦੀ ਆ ਪਛਾਣ ਚ। ਚੱਲ ਇਹਦਾ ਵੀ ਲੰਮੀ ਗੁੱਤ ਵਾਲਾ ਸੁਪਨਾ ਪੂਰਾ ਹੋ ਹੀ ਗਿਆ।
तू समझा? हाँ। नहीं, तू समझा नहीं।
ਬਾਕੀ ਤਾਂ ਨੱਚ ਰਹੇ ਆ ਤੇ ਇਹ ਬੰਦਾ ਕੈਮਰੇ ਨਾਲ ਜ਼ੂਮ ਇਨ ਜ਼ੂਮ ਆਊਟ ਕਰੀ ਜਾਂਦਾ। ਇਹ ਇਹੋ ਜਿਹਾ ਬੰਦਾ ਵੀ ਜਾਗੋ ਆਉਣ ਤੋਂ 2 ਘੰਟੇ ਪਹਿਲਾਂ ਹੀ ਜਾਗੋ ਦਾ ਥੰਬਨੇਲ ਰੈਡੀ ਕਰਕੇ ਰੱਖ ਲਿਆ ਹੋਣਾ ਕਿ ਜਿਵੇਂ ਹੀ ਵਲੌਗ ਪੂਰਾ ਹੋਇਆ ਨਾਲ ਦੀ ਨਾਲ ਨੈੱਟ ਤੇ ਚਾੜ ਦੂੰ। ਆਹ ਤਿੰਨੇ ਚਾਰੇ ਜਿਹੜੀਆਂ ਵਲੌਗਾਂ ਵਾਲੀਆਂ ਸਾਰੀਆਂ ਤੋਂ ਵੱਖਰੀਆਂ ਹੀ ਦਿਸਦੀਆਂ। ਹੁਣ ਦਿੰਦੀਆਂ ਅਗਲੀਆਂ ਕਿਸੇ ਨੂੰ ਮੂਹਰੇ, ਨਾ ਕੋਈ ਰਿਸ਼ਤੇਦਾਰ ਨਾ ਕੋਈ ਆਂਢੀ ਗੁਆਂਢੀ, ਆਪ ਹੀ ਪ੍ਰਧਾਨਣਾ ਬਣੀਆਂ ਫਿਰਦੀਆਂ।
Yeah.
ਚਲੋ ਇੰਜੋਏ ਤਾਂ ਕਰੀ ਜਾਂਦੀਆਂ, ਪਰ ਇਹਨਾਂ ਦੇ ਘਰਦਿਆਂ ਦੀ ਕਿਸਮਤ ਬਾਹਲੀ ਖਰਾਬ ਆ। ਕੰਟੈਂਟ ਦੀ ਸ਼ੂਟਿੰਗ ਕਰਨ ਦੇ ਚੱਕਰ 'ਚ ਉਹਨਾਂ ਤੋਂ ਨੱਚਿਆ ਵੀ ਨਹੀਂ ਜਾਂਦਾ। ਗਾਈਜ਼, ਇੱਥੇ ਕੰਟੈਂਟ ਦਾ ਮਤਲਬ ਘਰ ਵਾਲੀਆਂ।
प्यारी समझ गई।
ਆਪਦੀ ਸ਼ਕਲ ਇਹ ਘੱਟ ਹੀ ਵਿਖਾਉਂਦੇ ਆ, ਇਹਨਾਂ ਨੂੰ ਪਤਾ ਏਦਾਂ ਵਿਊ ਨਹੀਂ ਆਉਣੇ। ਇਹਨਾਂ ਦੀ ਜਾਗੋ ਦੇ ਵਿੱਚ ਤੁਹਾਨੂੰ ਕੋਈ ਵੀ ਸਿਆਣਾ ਬੰਦਾ ਦਿਸਦਾ? ਸਾਰੇ ਬਸ ਇੱਕੋ ਜਿਹੇ ਇਕੱਠੇ ਹੋਏ ਆ। ਮੈਨੂੰ ਤਾਂ ਲੱਗਦਾ ਰਿਸ਼ਤੇਦਾਰਾਂ ਦੀ ਥਾਂ ਤੇ ਇਹਨੇ ਸਿਰਫ ਵਲੌਗਰ ਹੀ ਸੱਦ ਲਏ, ਤੇ ਜਿਹੜੇ ਆਏ ਵੀ ਹੋਣਗੇ ਉਹ ਵਿਚਾਰੇ ਵੈਸੇ ਹੀ ਨਹੀਂ ਮੂਹਰੇ ਆਉਂਦੇ ਕਿ ਸਾਡੇ ਵਲੌਗ ਨਾ ਬਣ ਜਾਣ। ਇਹਨਾਂ ਨੇ ਸਾਰੇ ਵਿਆਹ ਨੂੰ ਵੀ ਕੰਟੈਂਟ ਹੀ ਬਣਾ ਕੇ ਰੱਖਤਾ। ਮੈਨੂੰ ਤਾਂ ਇਹ ਲੱਗਦਾ ਕਿ ਰਿਸ਼ਤੇਦਾਰਾਂ ਦਾ ਨੱਚਣ ਦਾ ਚਾਅ ਵੀ ਵਿੱਚੇ ਹੀ ਰਹਿ ਗਿਆ। ਤਾਂ ਬੰਦਾ 5-10 ਮਿੰਟ ਦੀ ਕਲਿੱਕ ਲੈਣ ਤੋਂ ਬਾਅਦ ਵਲੌਗ ਬੰਦ ਕਰ ਦਿੰਦਾ ਵੀ ਚੱਲ ਹੁਣ ਜਿਨ੍ਹਾਂ ਨੇ ਵਲੌਗ 'ਚ ਨਹੀਂ ਵੀ ਆਉਣਾ ਉਹ ਵੀ ਇੰਜੋਏ ਕਰ ਸਕਣ। ਪਰ ਨਹੀਂ, ਇਹਨਾਂ ਨੇ ਨਾ ਤਾਂ ਆਪ ਇੰਜੋਏ ਕਰਨਾ ਹੁੰਦਾ ਨਾ ਕਿਸੇ ਨੂੰ ਕਰਨ ਦੇਣਾ ਹੁੰਦਾ। ਸਾਰੀ ਜਾਗੋ ਦਾ ਹੀ ਫੁੱਲ ਵਲੌਗ ਬਣਾਇਆ ਪਿਆ ਤੇ ਵੱਖੋ ਵੱਖਰੇ 3-4 ਚੈਨਲਾਂ ਤੇ ਆਉਣਾ। ਮੈਨੂੰ ਲੱਗਦਾ ਰਿਸ਼ਤੇਦਾਰਾਂ ਦੇ ਤਾਂ ਚਾਅ ਹੀ ਵਿੱਚੇ ਰਹਿ ਗਏ।
ਬਾਕੀ ਤੁਸੀਂ ਵਿਆਹ ਵਾਲੀ ਕੁੜੀ ਵੇਖੋ, ਤਨੂ ਵਿਚਾਰੀ ਭੋਲੀ ਜੀ ਤੇ ਸਿੰਪਲ ਜੀ ਕੁੜੀ ਆ, ਤੇ ਜਿਹਦਾ ਵਿਆਹ ਸੀ ਉਹਦੇ ਵੱਲ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਆਪ ਤਾਂ ਇਹਨਾਂ ਚਾਰਾਂ ਪੰਜਾਂ ਨੇ ਬੜੇ ਸੋਹਣੇ ਟਿੱਕੇ ਲਾ ਕੇ ਹੇਅਰ ਸਟਾਈਲ ਕਰ ਲਏ, ਮੀਡੀਆਂ ਗੁੱਤਾਂ ਗੁੰਦ ਲੀਆਂ ਤੇ ਉਹਦੇ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਉਹਦੇ ਵੀ ਕੋਈ ਹੇਅਰ ਸਟਾਈਲ ਕਰ ਦਿੰਦੀਆਂ, ਪਰ ਇਹਨਾਂ ਕੋਲੇ ਤਾਂ ਆਪਦੇ ਆਪ ਚੋਂ ਬਾਹਰ ਨਿਕਲਣ ਦੀ ਫੁਰਸਤ ਹੈ ਨਹੀਂ, ਉਹਦਾ ਕਿੱਥੋਂ ਮੇਕਓਵਰ ਕਰ ਦੇਣਾ ਸੀ। ਬਾਕੀ ਤੁਹਾਨੂੰ ਸਾਰੇ ਵਲੌਗਰਾਂ ਨੂੰ ਇੱਕ ਸਲਾਹ, enjoy the moment, not just views. ਕਦੇ-ਕਦੇ ਪਰਸਨਲ ਲਾਈਫ ਨੂੰ ਆਫਲਾਈਨ ਹੋ ਕੇ ਵੀ ਇੰਜੋਏ ਕਰ ਲਿਆ ਕਰੋ। ਬਾਕੀ ਗਾਇਜ਼, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਕਰਦੇ ਹਾਂ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।